ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਿਵੇਂ ਬੇਲਾਂ ਬਾਰੇ ਗੱਲ ਕੀਤੀ ਜਿਹੜੀ ਤੇ ਅਸੀਂ ਤਿਆਰ ਕਰਦੇ ਨਰਸਰੀ ਵਿੱਚ ਸਾਡੇ ਵਿੱਚ, ਅੱਜ ਅਸੀਂ ਜਿਹੜੇ ਸ਼ਰਬਸ ਹੈਗੇ, ਛੋਟੇ ਰੁੱਖ ਹੈਗੇ ਆ, ਪੌਦੇ ਹੈਗੇ ਆ, ਉਹਨਾਂ ਬਾਰੇ ਚਰਚਾ ਕਿਹੜੇ ਕਿਹੜੇ ਤਿਆਰ ਕਰਦੇ ਆ। ਸਭ ਤੋਂ ਪਹਿਲਾਂ ਚਾਂਦਨੀ ਸਿੰਗਲ ਫੁੱਲ ਤੇ ਡਬਲ ਫੁੱਲ ਤਿਆਰ ਕਰਦੇ ਆ, ਡਵਾਰਫ ਵੀ ਤਿਆਰ ਕਰਦੇ ਨਾਲ। ਉਸ ਤੋਂ ਚਿੱਟੇ ਚਿੱਟੇ ਪੱਤਿਆਂ ਵਾਲੀ ਚਾਂਦਨੀ ਵੀ ਤਿਆਰ ਕਰਦੇ ਆ। ਉਸ ਤੋਂ ਬਾਅਦ ਕੈਲੰਡਰਾ ਪਾਊਡਰ ਪਫ ਬੋਲਦੇ ਆ, ਬਹੁਤ ਹੀ ਲਾਲ ਰੰਗ ਦਾ ਬਹੁਤ ਸੋਹਣਾ ਸੋਹਣਾ ਫੁੱਲ ਆਉਂਦਾ। ਹਬਿਸਕਸ ਦੀਆਂ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਤਿਆਰ ਕਰਦੇ ਆ, ਲਾਲ ਹੋ ਗਿਆ, ਮਤਲਬ ਕਹਿੰਦਾ ਕਈ ਤਰ੍ਹਾਂ ਦੇ, ਪੀਲਾ ਹੋ ਗਿਆ, ਚਿੱਟਾ ਹੋ ਗਿਆ, ਤਿਆਰ ਕਰਦੇ ਆ। ਉਸ ਤੋਂ ਕੇਸ਼ੀਆ ਗੁਲਾਕਾ, ਪੀਲੇ ਫੁੱਲ ਅੱਜ ਕੱਲ੍ਹ ਲੱਗੇ ਹੋਏ ਸ਼ਰਬ ਨੂੰ, ਉਹ ਤਿਆਰ ਕਰਦੇ ਆ। ਹਾਰ ਸ਼ਿੰਗਾਰ ਨੂੰ ਤਿਆਰ ਕਰਦੇ, ਨੂੰ ਪਾਰਜਾਤ ਬੋਲਦੇ ਆ। ਉਸ ਤੋਂ ਬਾਅਦ ਹਿਮੇਲੀਆ ਹੋ ਗਿਆ ਲਾਲ ਫੁੱਲਾਂ ਲਈ, ਇੱਥੇ ਹਮਿੰਗ ਬਰਡਸ ਬਹੁਤ ਆਉਂਦੇ ਆ। ਉਸ ਤੋਂ ਮਰਈਆ ਬਹੁਤ ਸੁਗੰਧਮਈ ਇੱਕ ਸ਼ਰਬ, ਉਹਨੂੰ ਤਿਆਰ ਕਰਦੇ ਹੈਗੇ ਆ। ਇੱਕ ਰੁਕਮੰਜਰੀ ਦੇ ਕਈ ਤਰ੍ਹਾਂ ਦੇ ਫੁੱਲ ਆਉਂਦੇ ਆ, ਚਿੱਟੇ ਹੋ ਗਏ, ਗੁਲਾਬੀ ਰੰਗ ਦੇ ਹੁੰਦੇ, ਲਾਲ ਰੰਗ ਦੇ ਫੁੱਲ, ਉਹ ਤਿਆਰ ਕਰਦੇ ਹੈਗੇ ਆ। ਤੇ ਕਨੇਰ ਦੀਆਂ ਸਾਰੀਆਂ ਕਿਸਮਾਂ ਤਿਆਰ ਕਰਦੇ, ਡਵਾਰਫ ਤੋਂ ਲੈ ਕੇ ਪੀਲੀ ਕਨੇਰ ਤੋਂ ਲੈ ਕੇ ਸਭ ਤਰ੍ਹਾਂ ਦੇ ਰੰਗ ਤਿਆਰ ਕਰਦੇ ਆ, ਚਿੱਟੇ ਹੋ ਗਏ, ਦਿਨ ਦਾ ਰਾਜਾ ਹੋ ਗਿਆ, ਰਾਤ ਦੀ ਰਾਣੀ ਵੀ ਤਿਆਰ ਕਰਦੇ ਹੈਗੇ ਆ। ਧੰਨਵਾਦ ਜੀ।